ਨਮਸਕਾਰ, ਮੈਂ ਹਾਂ ਆਰਤੀ, ਤੁਸੀਂ ਵੇਖ ਰਹੇ ਹੋ SMZ news. ਚਰਚਾ ਦਾ ਵਿਸ਼ਾ ਦੇਖ ਰਹੇ ਦਰਸ਼ਕਾਂ ਦਾ ਮੈਂ ਸਵਾਗਤ ਕਰਦੀ ਹਾਂ। ਗੱਲਬਾਤ ਕਰਾਂਗੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਤੇ ਇਸ ਵਕਤ ਮੌਜੂਦ ਨੇ ਸਾਡੇ ਨਾਲ ਵਰਿੰਦਰ ਜੀ। ਵਰਿੰਦਰ ਜੀ, ਸਭ ਤੋਂ ਪਹਿਲਾਂ ਤੁਹਾਡਾ ਬਹੁਤ-ਬਹੁਤ ਸਵਾਗਤ ਹੈ।
ਆਰਤੀ ਜੀ, ਤੁਹਾਡਾ ਵੀ ਤੇ SMZ ਵੇਖ ਰਹੇ ਸਭਨਾਂ ਦਰਸ਼ਕਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਵਰਿੰਦਰ ਜੀ, ਕਰੋਨਾ ਦੀ ਗੱਲ ਕਰੀਏ ਤਾਂ ਕਰੋਨਾ ਦੀ ਜੋ ਲਹਿਰ ਚੱਲਦੀ ਪਈ ਹੈ, ਜਿਸ ਤਰੀਕੇ ਦਾ ਮਾਹੌਲ ਚੱਲਦਾ ਪਿਆ ਹੈ, ਮਾਹਿਰਾਂ ਦੀ ਕੀ ਰਾਏ ਹੈ ਇਸ ਬਾਰੇ?
ਬੀਬਾ ਜੀ, ਵਰਲਡ ਹੈਲਥ ਆਰਗੇਨਾਈਜੇਸ਼ਨਸ ਨੇ ਇਹ ਆਖਿਆ ਕਿ ਜਿਹੜਾ ਭਾਰਤ ਦੇ ਵਿੱਚ ਡਬਲ ਮਿਊਟੇਸ਼ਨ ਵਾਲਾ ਵਾਇਰਸ ਹੈ ਕਰੋਨਾ ਦਾ, ਜਿਹੜਾ ਵੇਰੀਐਂਟ ਹੈਗਾ 1.617 ਵੇਰੀਐਂਟ ਹੈ ਇਹ ਪੂਰੀ ਦੁਨੀਆ ਦੇ ਵਾਸਤੇ ਬੜਾ ਖਤਰਨਾਕ ਸਾਬਤ ਹੋ ਰਿਹਾ ਹੈ। ਤੇ ਕਈ ਮੁਲਕਾਂ ਦੇ ਵਿੱਚ ਇਹ ਫੈਲ ਚੁੱਕਾ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਖਤਰਨਾਕ ਸਾਬਤ ਹੋ ਸਕਦਾ ਹੈ ਕਾਫੀ ਜ਼ਿਆਦਾ। ਇਹ WHO ਦੀ ਇੱਕ ਬੀਬੀ ਵਿਗਿਆਨਕ ਹੈਗੀ ਹੈ ਮਾਰੀਆ ਵੈਨ ਕਰਖੋਵੀ। ਉਹ ਹੈਗੀ ਹੈ ਆਪਣੀ ਇਨਫੈਕਸ਼ੀਅਸ ਡਿਜੀਜ਼ ਐਪੀਡੈਮੀਓਲੋਜਿਸਟ ਹੈ ਉਹ। ਔਰ ਉਹਨੇ ਕਿਹਾ ਹੈ ਕਿ ਇਹ ਜਿਹੜਾ ਵਾਇਰਸ ਹੈ, ਬੜੀ ਤੇਜ਼ੀ ਦੇ ਨਾਲ ਫੈਲਦਾ ਹੈ। ਪਿਛਲੇ ਸਾਲ ਅਕਤੂਬਰ ਦੇ ਵਿੱਚ ਇਹਦਾ ਪਤਾ ਲੱਗਿਆ ਸੀ ਤੇ ਦਸੰਬਰ ਦੇ ਵਿੱਚ ਇਸ ਵਾਇਰਸ ਬਾਰੇ ਪੂਰੀ ਜਾਣਕਾਰੀ ਮਿਲੀ। ਡਬਲ ਮਿਊਟੇਸ਼ਨ ਜਿਹੜਾ ਵਾਇਰਸ ਹੈ। ਔਰ ਇਹ ਵਾਇਰਸ ਜਿਹੜਾ ਹੈਗਾ, ਇਹ ਕਈ ਗੁਣਾ ਜ਼ਿਆਦਾ ਖਤਰਨਾਕ ਹੈ। ਔਰ ਜਿੱਥੋਂ ਤੱਕ ਰਹੀ ਗੱਲ ਸਾਡੇ ਮੁਲਕ ਦੀ, ਇਸ ਵੇਲੇ ਜੋ ਹਾਲਾਤ ਨੇ, ਉਹ ਮੈਂ ਸਮਝਦਾ ਕਿ ਫਿਲਹਾਲ ਤੱਕ ਕੰਟਰੋਲ ਤੋਂ ਬਾਹਰ ਨੇ। ਸਰਕਾਰਾਂ ਜਿਹੜੀਆਂ ਨੇ, ਉਹ ਆਪਣੀਆਂ ਮਤਲਬ ਜਿਹੜਾ ਪ੍ਰਬੰਧਨ ਹੈ ਇਹਨਾਂ ਸਰਕਾਰਾਂ ਦਾ, ਉਹ ਬੜਾ ਹੀ ਮੈਂ ਸਮਝਦਾ ਨਾਕਾਮਯਾਬ ਹੋਏ ਨੇ ਆਪਣੇ ਮੈਨੇਜਮੈਂਟ ਦੇ ਵਿੱਚ। ਜਿਸ ਤਰੀਕੇ ਨਾਲ ਦੂਸਰੇ ਮੁਲਕਾਂ ਦੇ ਵਿੱਚ ਸੈਕੰਡ ਵੇਵ ਆ ਕੇ ਖਤਮ ਹੀ ਹੋ ਚੁੱਕੀ ਹੈ। ਔਰ ਜਿੱਥੋਂ ਵਾਇਰਸ ਫੈਲਿਆ ਸੀ ਚਾਈਨਾ ਤੋਂ, ਚਾਈਨਾ ਦੇ ਵਿੱਚ ਉਹਦਾ ਪੂਰਾ ਸਰਕਾਰ ਨੇ ਕੰਟਰੋਲ ਕਰ ਲਿਆ। ਹੋਰ ਬਾਕੀ ਜਿਹੜੇ ਮੁਲਕ ਨੇ, ਜਿੱਥੇ ਹਾਹਾਕਾਰ ਮਚੀ ਸੀ, ਉੱਥੇ ਕੰਟਰੋਲ ਹੋ ਚੁੱਕਾ ਹੈ। ਹੁਣ ਜਿੰਨੇ ਕੇਸ ਬਾਕੀ ਮੁਲਕਾਂ ਦੇ ਆ ਰਹੇ ਨੇ, ਉਹਨਾਂ ਦਾ ਜੇ ਆਪਾਂ ਜੋੜ ਕੱਢੀਏ ਤੇ ਉਸ ਤੋਂ ਵੱਧ ਜਿਹੜੇ ਕੇਸ ਸਾਡੇ ਇਕੱਲੇ ਭਾਰਤ ਦੇ ਵਿੱਚ ਆ ਰਹੇ ਨੇ। ਸਰਕਾਰਾਂ ਨੂੰ ਚਾਹੀਦਾ ਸੀ ਜਿਸ ਵੇਲੇ ਉੱਥੇ ਜਿਹੜਾ ਸੈਕੰਡ ਵੇਵ ਆਈ ਹੈ, ਉੱਥੋਂ ਸਬਕ ਸਿੱਖਦੇ ਹੋਏ ਇਹ ਸਭ ਚੀਜ਼ਾਂ ਮੈਨੇਜ ਕਰਨੀਆਂ ਚਾਹੀਦੀਆਂ ਸੀਗੀਆਂ। ਉਸ ਵੇਲੇ ਸਰਕਾਰਾਂ ਜਦੋਂ ਮਤਲਬ ਉੱਥੇ ਦੂਸਰੇ ਮੁਲਕਾਂ ਦੇ ਵਿੱਚ ਸੈਕੰਡ ਵੇਵ ਆਈ ਸੀ, ਸਾਡੇ ਜਿਹੜੀ ਭਾਰਤ ਸਰਕਾਰ ਸੀ, ਵਿਦੇਸ਼ਾਂ ਦੇ ਵਿੱਚ ਫ੍ਰੀ ਟੀਕੇ ਭੇਜ ਰਹੀ ਸੀ। ਆਕਸੀਜਨ ਜਿਹੜੀ ਆ, ਉਹ ਕਮਰਸ਼ੀਅਲ ਜਿਹੜੀ ਆ, ਉਹ ਆਪਣੇ ਉਦਯੋਗਿਕ ਜਿਹੜੇ ਵਾਲੇ ਪਾਸੇ, ਉਦਯੋਗ ਵਾਲੇ ਪਾਸੇ ਇਸਤੇਮਾਲ ਕਰ ਰਹੀ ਸੀ। ਤੇ ਲੋੜ ਪੈਣ ਤੇ ਤੁਸੀਂ ਦੇਖ ਹੀ ਸਕਦੇ ਹੋ ਕਿ ਹਾਲਾਤ ਕੀ ਹੋਏ ਨੇ ਇਸ ਮੁਲਕ ਦੇ ਵਿੱਚ। ਵੇਲੇ ਸਿਰ ਪ੍ਰਬੰਧ ਨਾ ਕਰਨ ਦਾ ਨਤੀਜਾ ਜਿਹੜਾ ਇਹ ਹੈ, ਉਹ ਇਹ ਹੈ ਕਿ ਹੁਣ ਤੁਸੀਂ ਦੇਖ ਲਓ ਕਿ ਸਰਕਾਰ ਦਾ ਤੇ ਉਹ ਹਾਲ ਹਾਲ ਹੋ ਗਿਆ ਹੋਇਆ ਕਿ ਵਿਹੜੇ ਆਈ ਜੰਜ ਤੇ ਵਿੰਨੋ ਕੁੜੀ ਦੇ ਕੰਨ। ਹੁਣ ਤੇ ਫਟਾਫਟ ਕਹਿੰਦੇ ਨੇ ਜੀ ਆਕਸੀਜਨ ਦੇ ਪਲਾਂਟ ਲਾ ਦਿਓ, ਫਲਾਣਾ ਕੰਮ ਕਰ ਦਿਓ, ਉਹ ਕੰਮ ਕਰ ਦਿਓ। ਤੇ ਜਦੋਂ ਪਹਿਲਾਂ ਵਕਤ ਵੇਲੇ ਜਦੋਂ ਹੋ ਸਕਦਾ ਸੀ ਸਭ ਕੁਝ, ਉਦੋਂ ਸਰਕਾਰਾਂ ਲੋਕਾਂ ਦਾ ਧਿਆਨ ਕੀ ਰੱਖਣਾ ਸੀ? ਇਹ ਆਪਣੀਆਂ ਜਿਹੜੀਆਂ ਰੈਲੀਆਂ ਦੇ ਵਿੱਚ ਮਸ਼ਰੂਫੀਅਤ ਸੀ ਕਿ ਇਹਨਾਂ ਦੀ ਸਰਕਾਰਾਂ ਦੀ। ਸੋ ਇਸ ਵੇਲੇ ਜੋ ਹਾਲਾਤ ਨੇ, ਇਹ ਭਾਰਤ ਸਰਕਾਰ ਕੋਲ ਹਾਲੇ ਤੱਕ ਕੰਟਰੋਲ ਨਹੀਂ ਹੋਏ। ਸੂਬਿਆਂ ਦੇ ਵਿੱਚ ਕਰੋਨਾ ਦੀ ਜਿਹੜੀ ਕਹਿਰ ਹੈ ਉਹ ਜਾਰੀ ਹੈ ਤੇ ਮੈਂ ਸਮਝਦਾ ਕਿ ਇਹ ਅੱਜ ਦਾ ਕੰਮ ਨਹੀਂ ਹੈ, ਇਹ ਸਾਡੇ ਮੁਲਕ ਦੇ ਵਿੱਚ ਹਮੇਸ਼ਾ ਹੀ ਹੁੰਦਾ ਹੈ। ਜਦੋਂ ਵੀ ਸਿਰ ਤੇ ਕੋਈ ਚੀਜ਼ ਪੈਂਦੀ ਹੈ, ਫਿਰ ਇਹਨਾਂ ਨੂੰ ਹੋਸ਼ ਆਉਂਦੀ ਹੈ ਤੇ ਫਿਰ ਹਫੜਾ ਦਫੜੀ ਦੇ ਵਿੱਚ ਕੁਝ ਕੰਮ ਗਲਤ ਵੀ ਹੋ ਜਾਂਦੇ ਨੇ ਤੇ ਕੰਟਰੋਲ ਤੇ ਇਹਨਾਂ ਨੇ ਕੀ ਕਰਨਾ ਤੇ ਲੋਕਾਂ ਦੇ ਲਈ ਆਫਤ ਬਣਿਆ ਹੋਇਆ ਇਸ ਵੇਲੇ ਕਰੋਨਾ।
ਜੀ, ਵੱਖ-ਵੱਖ ਤਰੀਕੇ ਦੇ ਜਿਹੜੇ ਹਾਦਸੇ ਹੈ, ਉਹ ਘਟਨਾਵਾਂ ਨੇ, ਉਹ ਵਾਪਰਦੀਆਂ ਨੇ ਤੇ ਹਾਲ ਹੀ ਦੇ ਵਿੱਚ ਜਿਹੜੀ ਘਟਨਾ ਵਾਪਰੀ ਹੈ ਟਿੱਕਰੀ ਬਾਰਡਰ ਤੇ ਬੰਗਾਲ ਤੋਂ ਆਈ ਲੜਕੀ ਦੇ ਨਾਲ ਜਿਹੜੀ ਘਟਨਾ ਵਾਪਰੀ ਹੈ, ਉਹ ਬਹੁਤ ਹੀ ਨਿੰਦਨੀਯੋਗ ਹੈ ਤੇ ਕੀ ਵਿਚਾਰ ਨੇ?
ਦੇਖੋ, ਇਹਦੀ ਤੇ ਇਹ ਜਿਹੜੀ ਸ਼ਰਮਨਾਕ ਘਟਨਾ ਹੈ, ਇਹਦੇ ਜਿੰਨੀ ਵੀ ਨਿੰਦਿਆ ਕੀਤੀ ਜਾ ਸਕੇ, ਨਿਖੇਧੀ ਕੀਤੀ ਜਾਵੇ, ਉਹ ਘੱਟ ਹੈ। ਵੈਸੇ ਤਾਂ ਮੈਂ ਅਕਸਰ ਗੱਲ ਕਰਦਾ ਕਿ ਜਿਹੜਾ ਸਾਡਾ ਭਾਰਤ ਮੁਲਕ ਹੈ, ਜਿੰਨਾ ਮਰਜ਼ੀ ਅਸੀਂ ਗੱਲ ਕਰੀਏ ਵੀ ਸਾਡੇ ਤੇ ਇੱਥੇ ਦੇਵੀ ਦੇਵਤਿਆਂ ਦੀ ਪੂਜਾ ਕੀਤੀ ਜਾਂਦੀ ਹੈ, ਮਤਲਬ ਮਾਤਾ ਦੇ ਰੂਪ ਦੇ ਵਿੱਚ ਕੰਨਿਆਵਾਂ ਨੂੰ ਮੰਨਿਆ ਜਾਂਦਾ ਹੈ, ਪਰ ਅਸਲੀਅਤ ਦੇ ਵਿੱਚ ਇਹ ਦੇਖ ਲਓ ਕਿ ਸਭ ਤੋਂ ਜ਼ਿਆਦਾ ਜਬਰ ਜ਼ਨਾਹ ਦੇ ਜਿਹੜੇ ਮਾਮਲੇ ਨੇ, ਉਹ ਸਾਡੇ ਦੇਸ਼ 'ਚ ਹੀ ਵੇਖਣ ਨੂੰ ਮਿਲਦੇ ਨੇ।
ਜੀ ਬਿਲਕੁਲ।
ਉਹਨਾਂ ਦੀ ਧਾਰਮਿਕਤਾ ਮੈਨੂੰ ਨਹੀਂ ਪਤਾ ਕਿਹੜੇ ਵੇਲੇ ਉਸ ਵੇਲੇ ਜਦੋਂ ਇਹੋ ਜਿਹੇ ਘਿਨਾਉਣੀ ਹਰਕਤ ਕਰਦੇ ਨੇ, ਕਿੱਥੇ ਚਲੀ ਜਾਂਦੀ ਹੈ ਇਹਨਾਂ ਲੋਕਾਂ ਦੀ ਜਿਹੜੀ ਧਾਰਮਿਕਤਾ ਹੈਗੀ ਹੈ। ਉਹ ਤੇ ਧਰਮ ਦੇ ਨਾਤੇ ਤੁਸੀਂ ਇਸ ਦੇਸ਼ ਦੇ ਵਿੱਚ ਜੋ ਮਰਜ਼ੀ ਕਰਵਾ ਲਓ। ਠੀਕ ਹੈ ਨਾ ਜੀ, ਧਰਮ ਦੇ ਵੱਲ ਤੇ ਇਹਨਾਂ ਨੇ ਫਟਾਫਟ ਉੱਠ ਉੱਠ ਕੇ ਪਤਾ ਨਹੀਂ ਉਹ ਚੜਾਵੇ ਚੜਾਈ ਜਾਂਦੇ ਨੇ। ਮੈਂ ਨਹੀਂ ਕਹਿੰਦਾ ਕਿ ਧਾਰਮਿਕ ਹੋਣਾ ਗਲਤ ਹੈ, ਪਰ ਧਾਰਮਿਕਤਾ ਸਾਨੂੰ ਇਨਸਾਨੀਅਤ ਸਿਖਾਉਂਦੀ ਹੈ। ਇਨਸਾਨੀਅਤ ਦਾ ਘਾਣ ਕਰਕੇ ਧਰਮ ਵਾਲੇ ਪਾਸੇ ਤੁਰ ਪੈਣਾ, ਮੈਂ ਫਿਰ ਇਹਨੂੰ ਠੀਕ ਨਹੀਂ ਸਮਝਦਾ। ਸੋ ਇਸ ਵੇਲੇ ਜੋ ਚੀਜ਼ ਹੈ ਕਿ ਇਨਸਾਨੀਅਤ ਔਰ ਧਾਰਮਿਕਤਾ ਦੋਨੇ ਸ਼ਰਮਸ਼ਾਰ ਕੀਤਾ ਜਿਹੜੀ ਘਟਨਾ ਹੋਈ ਹੈ। ਔਰ ਇਹਦੇ ਵਿੱਚ ਤੁਸੀਂ ਦੇਖ ਲਓ ਕਿ 25 ਸਾਲ ਦੀ ਜਿਹੜੀ ਲੜਕੀ, ਦੇਖੋ, ਇੱਕ ਕਲਾਕਾਰ ਸੀਗੀ ਉਹ ਤੇ ਮੈਂ ਸਮਝਦਾ ਕਿ ਉਹ ਇੱਥੇ ਜਿਸ ਢੰਗ ਨਾਲ ਉੱਥੇ ਆਪਣੇ ਕਿਸਾਨ ਗਏ ਨੇ, ਜਦੋਂ ਰੈਲੀਆਂ ਹੋਈਆਂ ਨੇ, ਜਦੋਂ ਆਪਾਂ ਕਹਿ ਸਕਦੇ ਹਾਂ ਕਿ ਜਦੋਂ ਪ੍ਰਚਾਰ ਕੀਤਾ ਕਿਸਾਨਾਂ ਨੇ ਕਿ ਬੀਜੇਪੀ ਨੂੰ ਵੋਟ ਨਾ ਪਾਓ, ਉਸ ਵੇਲੇ ਜੋ ਸਾਡੇ ਸੰਯੁਕਤ ਸਾਂਝੇ ਕਿਸਾਨ ਮੋਰਚੇ ਦੇ ਉੱਥੇ ਕਿਸਾਨ ਗਏ ਆ ਤੇ ਸ਼ਾਇਦ ਉੱਥੋਂ ਉਹਨਾਂ ਤੋਂ ਪ੍ਰਭਾਵਿਤ ਹੋ ਕੇ ਉਹ ਵੀ ਕਿਸਾਨੀ ਅੰਦੋਲਨ ਦੇ ਵਿੱਚ ਸ਼ਮੂਲੀਅਤ ਕਰਨ ਆਪਣੇ ਬਾਪ ਦੇ ਨਾਲ ਆਈ ਸੀ। ਗੱਡੀ ਦੇ ਵਿੱਚ ਜੋ ਮੰਦਭਾਗੀ ਘਟਨਾ ਹੋਈ ਹੈ ਔਰ 6 ਬੰਦਿਆਂ ਨੂੰ, ਜਿਨ੍ਹਾਂ 'ਚ 2 ਔਰਤਾਂ ਨੇ, 4 ਬੰਦੇ, ਉਹਨਾਂ ਨੂੰ ਗ੍ਰਿਫਤਾਰ ਕੀਤਾ ਗਿਆ ਤੇ ਇੱਕ ਬੰਦੇ ਨੇ ਤੇ ਆਪਣੀ ਚਲੋ ਕਿਹਾ ਕਿ ਮੈਂ ਜੀ ਵਿੱਚ ਸ਼ਾਮਲ ਨਹੀਂ ਸੀ, ਫਲਾਣੇ ਨੇ ਕੀਤਾ। ਚਲੋ ਇੱਕ ਦੂਜੇ ਤੇ ਦੋਸ਼ ਜਿਹੜੇ ਇਲਜ਼ਾਮ ਲਾ ਰਹੇ ਨੇ। ਔਰ ਇਹ ਵੀ ਪਤਾ ਲੱਗਿਆ ਹੈ ਕਿ ਇਹ ਜਿਹੜੀ ਹੈ ਕੁੜੀ ਦੀ ਮੌਤ ਹੋ ਚੁੱਕੀ ਹੈ, ਕਰੋਨਾ ਕਾਰਨ ਦੱਸਿਆ ਗਿਆ, ਪਰ ਲੜਕੀ ਦੇ ਪਿਤਾ ਨੇ ਇਹ ਕਿਹਾ ਕਿ ਜਿਹੜਾ ਪੁਲਿਸ ਨੇ ਲਾਸ਼ ਦੇਣ ਵਾਲੇ ਵਿੱਚ ਕਿਹਾ ਸੀਗਾ ਕਿ ਲਾਸ਼ ਤੁਹਾਨੂੰ ਤਾਂ ਮਿਲੇਗੀ ਜੇ ਤੁਸੀਂ ਲਿਖ ਕੇ ਦੇ ਦਿਓ ਵੀ ਇਹ ਕੁੜੀ ਨੂੰ ਕਰੋਨਾ ਸੀਗਾ।
ਕਰੋਨਾ ਸੀਗਾ, ਬਿਲਕੁਲ।
ਸੋ ਗੱਲ ਇਹ ਹੈ ਕਿ ਦੂਜੇ ਪਾਸੇ ਆਪਾਂ ਦੇਖੀਏ ਤੇ ਸਰਕਾਰਾਂ ਤੇ ਦੋਸ਼ ਲਾਈ ਰਹੀਆਂ ਨੇ ਕਿਸਾਨਾਂ ਦੇ, ਸਾਨੂੰ ਤੇ ਪਤਾ ਸੀ ਜੀ ਇੱਥੇ ਇਹ ਚੀਜ਼ ਹੈ, ਇੱਥੇ ਇਹ ਚੀਜ਼ ਹੋ ਸਕਦੀ ਹੈ। ਪਰ ਗੱਲ ਇਹ ਹੈ ਕਿ ਕਿਸਾਨ ਜਿਹੜੇ ਨੇ ਇਸ ਵਾਲੇ ਜੋ ਹੈ ਉਹ ਉਸ ਪਰਿਵਾਰ ਦੇ ਨਾਲ ਨੇ, ਉਹਨਾਂ ਨੇ ਤੇ ਉਹ ਜਿਹੜੇ ਦੋਸ਼ੀ ਸੀ ਉਹਨਾਂ ਦੇ ਤੰਬੂ ਤੰਬੂਆਂ ਤੋਂ ਭਜਾ ਤੇ ਉਹਨਾਂ ਨੇ ਪੁੱਟ ਪੁੱਟ ਪਟਾ ਕੇ। ਸੋ ਗੱਲ ਇਹ ਹੈ ਕਿ ਇਹ ਸਿਰਫ ਇਹ ਜਿਹੜੀ ਘਟਨਾ ਹੋਈ ਹੈ ਕਿਸਾਨ ਅੰਦੋਲਨ ਨੂੰ, ਦੇਖੋ ਇਹਦੇ ਨਾਲ ਕਿਸਾਨੀ ਅੰਦੋਲਨ ਨੂੰ ਢਾਹ ਲੱਗ ਸਕਦੀ ਸੀ, ਪਰ ਕਿਸਾਨ ਜਿਹੜੇ ਨੇ ਉੱਥੇ ਬੈਠੇ ਬੜੇ ਸਮਝਦਾਰੀ ਦੇ ਨਾਲ ਇਹਨਾਂ ਨੇ ਸਭ ਚੀਜ਼ਾਂ ਮੈਨੇਜ ਕੀਤੀਆਂ ਨੇ।
ਬਿਲਕੁਲ।
ਟਿਕਰੀ ਬਾਰਡਰ ਦੀ ਘਟਨਾ ਹੈਗੀ ਹੈ ਔਰ ਮੈਂ ਸਮਝਦਾ ਕਿ ਇਸ ਵੇਲੇ ਜੋ ਕਿਸਾਨ ਜਿਸ ਢੰਗ ਨਾਲ, ਫੇਰ ਆਪਾਂ ਕੱਲ੍ਹ ਦੀ ਗੱਲ ਕਰੀਏ, ਕੱਲ੍ਹ ਵੀ ਕਾਫਲਿਆਂ ਦੇ ਕਾਫਲੇ ਜਿਹੜੇ ਆ ਟਿਕਰੀ ਬਾਰਡਰ ਵੱਲ, ਸਿੰਘੂ ਬਾਰਡਰ ਵੱਲ, ਦੂਸਰੇ ਬਾਰਡਰ ਵੱਲ ਗਏ ਨੇ। ਉਹਨਾਂ ਦੇ ਕਿਸਾਨਾਂ ਦਾ ਇਹੀ ਮਕਸਦ ਹੈ ਕਿ ਇਸ ਅੰਦੋਲਨ ਨੂੰ ਹੋਰ ਤੇਜ਼ ਕੀਤਾ ਜਾ ਸਕੇ, ਹੋਰ ਤਿੱਖਾ ਕੀਤਾ ਜਾ ਸਕੇ। ਚਾਹੇ ਕੁਝ ਵੀ ਹੋ ਜਾਏ, kisanandolan ਜਿਹੜਾ ਆਉਣ ਵਾਲੇ ਸਮੇਂ 'ਚ ਹੋਰ ਤਿੱਖਾ ਹੋਵੇਗਾ ਔਰ ਜਿੰਨੀ ਦੇਰ ਤੱਕ ਇਹ ਤਿੰਨੇ ਕਾਨੂੰਨ ਰੱਦ ਨਹੀਂ ਹੁੰਦੇ, MSP ਦੇ ਉੱਤੇ ਲਿਖਤ ਗਰੰਟੀ ਨਹੀਂ ਮਿਲਦੀ ਔਰ ਜਿਹੜਾ ਬਿਜਲੀ ਸੋਧ ਬਿੱਲ ਹੈ ਇਹ 2020 ਇਹ ਰੱਦ ਨਹੀਂ ਕੀਤਾ ਜਾਂਦਾ, ਉਨੀ ਦੇਰ ਤੱਕ ਮੈਨੂੰ ਨਹੀਂ ਲੱਗਦਾ ਕਿਸਾਨ ਵਾਪਸ ਪਰਤਣ ਵਾਲੇ ਨੇ। ਕਿਸਾਨ ਇਹ ਕਹਿ ਰਹੇ ਨੇ ਕਿ ਚਾਹੇ ਕੁਝ ਵੀ ਹੋ ਜਾਏ, ਕੋਈ ਵੀ ਹਾਲਾਤ ਹੋਵੇ, ਅਸੀਂ ਜਿਹੜੇ ਆ ਉਹ ਡਟੇ ਰਹਾਂਗੇ ਔਰ ਆਉਣ ਵਾਲੇ ਸਮੇਂ 'ਚ ਹੋਰ ਇਸ ਸੰਘਰਸ਼ ਨੂੰ ਤਿੱਖਿਆ ਕਰਾਂਗੇ।
ਬਿਲਕੁਲ। ਵਰਿੰਦਰ ਜੀ, ਅੱਜ ਇਹ ਸਿਆਸਤ ਵਾਲੇ ਪਾਸੇ ਤਾਂ ਹਾਈ ਕੋਰਟ ਦੇ ਵੱਲੋਂ ਰੱਦ ਕੀਤੀ ਗਈ ਸਿਟ ਦੀ ਜਿਹੜੀ ਰਿਪੋਰਟ ਹੈ, ਉਸ ਮਾਮਲੇ ਦੇ ਵਿੱਚ ਪੰਜਾਬ ਕਾਂਗਰਸ ਦੇ ਵਿੱਚ ਲਗਾਤਾਰ ਖਿੱਚੋਤਾਣ ਜਿਹੜੀ ਹੈ ਉਹ ਲਗਾਤਾਰ ਵੱਧਦੀ ਜਾ ਰਹੀ ਹੈ ਤੇ ਕੁਝ ਕੈਬਨਿਟ ਮੰਤਰੀ ਨੇ ਜਿਨ੍ਹਾਂ ਨੇ ਨਵਜੋਤ ਸਿੰਘ ਸਿੱਧੂ ਦੇ ਖਿਲਾਫ ਅਨੁਸ਼ਾਸਨਿਕ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਹੈ।
ਗੱਲ ਆਖੀ ਹੈ ਜੀ, ਦੇਖੋ ਜੋ ਜਦੋਂ ਦੀ ਇਹ ਸਿੱਟ ਜਿਹੜੀ ਹਾਈ ਕੋਰਟ ਨੇ ਰੱਦ ਕੀਤੀ ਹੈ ਤੇ ਨਵਜੋਤ ਸਿੰਘ ਸਿੱਧੂ ਵੱਲੋਂ ਵੀ ਸਿੱਧੇ ਹੋ ਕੇ ਕੈਪਟਨ ਸਰਕਾਰ ਦੇ ਖਿਲਾਫ, ਕੈਪਟਨ ਅਮਰਿੰਦਰ ਸਿੰਘ ਦੇ ਖਿਲਾਫ ਆਪਣੇ ਬਿਆਨਬਾਜ਼ੀ ਹੈ ਜਿਹੜੀ ਉਹ ਕਰਨੀ ਸ਼ੁਰੂ ਕਰਤੀ ਸੀ। ਤਿੱਖੇ ਤਿੱਖੇ ਬਾਣ ਜਿਹੜੇ ਨੇ ਸ਼ਬਦਾਂ ਦੇ ਉਹ ਛੱਡੇ ਨੇ ਨਵਜੋਤ ਸਿੰਘ ਸਿੱਧੂ ਹੋਰਾਂ ਨੇ। ਤੇ ਇਸ ਦੇ ਮੁਤਲਕ ਜੋ ਗੱਲਬਾਤ ਹੋਈ ਹੈ ਸਾਧੂ ਸਿੰਘ ਧਰਮਸੋਤ, ਆਪਣੇ ਬ੍ਰਹਮ ਮਹਿੰਦਰਾ ਤੇ ਸ਼ਾਮ ਸੁੰਦਰ ਅਰੋੜਾ ਜਿਹੜੇ ਤਿੰਨੇ ਇਹ ਮੰਤਰੀ ਨੇ, ਇਹਨਾਂ ਨੇ ਗੱਲ ਕਹੀ ਹੈ ਕਿ ਜੋ ਸਿੱਧੂ ਨੇ ਬਿਆਨਬਾਜ਼ੀ ਕੀਤੀ ਹੈ ਉਹ ਅਨੁਸ਼ਾਸਨਹੀਨਤਾ ਦੇ ਖਿਲਾਫ, ਉਸ ਅਨੁਸ਼ਾਸਨਹੀਨਤਾ ਨੂੰ ਲੈ ਕੇ ਮਤਲਬ ਉਹਦੀ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ। ਹਾਈ ਕਮਾਂਡ ਨੂੰ ਉਹਨਾਂ ਨੇ ਜਿਹੜੀ ਹੈ ਗੱਲ ਆਖੀ ਹੈ, ਮੰਗ ਕੀਤੀ ਹਾਈ ਕਮਾਂਡ ਤੋਂ। ਔਰ ਦੂਜੇ ਪਾਸੇ ਤੁਸੀਂ ਦੇਖ ਲਓ ਕਿ ਜਿਹੜੀ ਪੰਜਾਬ ਕਾਂਗਰਸ ਦੇ ਵਿੱਚ ਜਿਹੜੀ ਖਿੱਚੋਤਾਣ ਹੈ ਇਹ ਲਗਾਤਾਰ ਵੱਧਦੀ ਜਾ ਰਹੀ ਹੈ। ਇਹਦੇ ਵਿੱਚ ਆਪਣੇ MP ਜਿਹੜੇ ਆਪਣੇ ਰਵਨੀਤ ਸਿੰਘ ਬਿੱਟੂ, ਪ੍ਰਤਾਪ ਸਿੰਘ ਬਾਜਵਾ, ਗੁਰਪ੍ਰੀਤ ਸਿੰਘ ਕਾਂਗੜ ਜਿਹੜੇ ਵਿਧਾਇਕ ਨੇ ਔਰ ਸੁਖਜਿੰਦਰ ਸਿੰਘ ਰੰਧਾਵਾ, ਚਰਨਜੀਤ ਸਿੰਘ ਚੰਨੀ ਹੋਣਾ ਨੇ ਵੀ ਜਿਹੜੀ ਹੈ 39 ਸੈਕਟਰ ਦੇ ਵਿੱਚ ਇੱਕ ਗੁਪਤ ਬੈਠਕ ਕੀਤੀ ਸੀ ਵੀ ਜੋ ਇਸ ਵੇਲੇ ਬਰਗਾੜੀ ਕਾਂਡ ਦੇ ਵਿੱਚ ਜੋ ਮਾਮਲਾ ਹੈਗਾ ਇਸ ਨੂੰ ਛੇਤੀ ਜਿਹੜਾ ਹੱਲ ਕਰਾਉਣ ਦੇ ਵਾਸਤੇ ਕੈਪਟਨ ਸਰਕਾਰ ਦੇ ਉੱਤੇ ਦਬਾਅ ਜਿਹੜਾ ਹੈ ਉਹ ਬਣਾਇਆ ਜਾ ਸਕੇ। ਦੂਜੇ ਪਾਸੇ ਆਪਾਂ ਗੱਲ ਕਰੀਏ ਕਿ ਅੱਜ ਬੜੀ ਖਾਸ ਅਹਿਮ ਜਿਹੜੇ ਦਲਿਤ ਵਿਧਾਇਕ ਨੇ ਉਹਨਾਂ ਵੱਲੋਂ ਵੀ ਖਾਸ ਬੈਠਕ ਹੈ, ਉਹਦੇ ਦੱਸਿਆ ਕਿ ਕੁਝ ਮੰਤਰੀ ਜਿਹੜੇ ਨੇ ਉਹ ਇਸ ਵਿਧਾਇਕਾਂ ਨੂੰ, ਜਿਹੜੇ ਦਲਿਤ ਵਿਧਾਇਕ ਉਹਨਾਂ ਨੂੰ ਸਪੋਰਟ ਕਰ ਰਹੇ ਨੇ, ਕਹਿ ਰਹੇ ਨੇ ਕਿ ਇਹਦੇ ਵਿੱਚ ਜਿਹੜੀ ਸ਼ਫਾਬੰਦੀ ਹੋ ਰਹੀ ਹੈ ਇਹ ਕਾਂਗਰਸ ਪਾਰਟੀ ਦੀ ਪੰਜਾਬ ਦੇ ਵਿੱਚ, ਉਸ ਨੂੰ ਲੈ ਕੇ ਕਿਤੇ ਜਿਹੜੇ ਦਲਿਤ ਵਿਧਾਇਕ ਨੇ ਉਹਨਾਂ ਨੂੰ ਨਜ਼ਰਅੰਦਾਜ਼ ਜਿਹੜਾ ਉਹ ਨਾ ਕੀਤਾ ਜਾਵੇ, ਕਿਉਂਕਿ ਨਜ਼ਰਅੰਦਾਜ਼ ਉਹਨਾਂ ਦੇ ਮੁਤਾਬਕ ਹੋ ਰਹੇ ਨੇ। ਕਿਉਂਕਿ ਜਿਵੇਂ ਕਿ ਬਾਕੀ ਸਿਆਸੀ ਪਾਰਟੀਆਂ ਨੇ ਹੁਣ ਤੁਸੀਂ ਬੀਜੇਪੀ ਦੀ ਗੱਲ ਕਰੋ, ਬੀਜੇਪੀ ਨੇ ਵੀ ਕਿਹਾ ਕਿ ਸਾਡਾ ਆਉਣ ਵਾਲਾ ਜਿਹੜਾ ਮੁੱਖ ਮੰਤਰੀ ਹੋਊਗਾ ਪੰਜਾਬ ਦੇ ਵਿੱਚ, ਜੇ ਸਾਡੀ ਪਾਰਟੀ ਸੱਤਾ 'ਚ ਆ ਜਾਂਦੀ ਹੈ ਤੇ ਦਲਿਤ ਵਰਗ ਦਾ ਸਾਡਾ ਮੁੱਖ ਮੰਤਰੀ ਹੋਊਗਾ। ਸੁਖਬੀਰ ਸਿੰਘ ਬਾਦਲ ਹੋਰਾਂ ਨੇ ਕਹਿ ਦਿੱਤਾ ਕਿ ਉਪ ਮੁੱਖ ਮੰਤਰੀ ਜਿਹੜਾ ਸਾਡਾ ਦਲਿਤ ਹੋਵੇਗਾ, ਤੇ ਇਸੇ ਤਰੀਕੇ ਨਾਲ ਕਾਂਗਰਸ ਨੇ ਵੀ ਗੱਲ ਆਖੀ ਸੀ ਸੋ ਉਹ ਕਹਿੰਦੇ ਨੇ ਵੀ ਇਹ ਜੇ ਸਾਡੇ ਸੂਬੇ ਦੇ ਵਿੱਚ ਜਿਸ ਤਰੀਕੇ ਦੇ ਨਾਲ ਹੁਣ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦਾ ਸੂਬਾ ਪ੍ਰਧਾਨ ਕਾਂਗਰਸ ਦਾ, ਉਹਦੀ ਬਾਰੇ ਗੱਲ ਚੱਲਦੀ ਹੈ, ਪਰ ਜੇ ਜੱਟ ਸਿੱਖ ਆ ਜਾਂਦਾ ਤੇ ਇਹਦੇ ਵਾਸਤੇ ਦਲਿਤ ਉਪ ਮੁੱਖ ਮੰਤਰੀ ਬਣਾਉਣ ਵਾਸਤੇ ਪੰਜਾਬ ਦੇ ਵਿੱਚ ਕਾਂਗਰਸ ਦਾ ਉਪ ਦਲਿਤ ਮੁੱਖ ਮੰਤਰੀ ਹੋਵੇ, ਉਹਦੇ ਵਾਸਤੇ ਅਸੀਂ ਸਰਕਾਰ ਤੇ ਜਿਹੜੀ ਹੈ ਇਹਦੀ ਦਬਾਅ ਬਣਾਉਣ ਵਾਸਤੇ ਵੀ ਗੱਲਾਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ।
ਜੀ।
ਕੁੱਲ ਮਿਲਾ ਕੇ ਜੇ ਗੱਲ ਕਰੀਏ ਨਾ ਜੀ, ਇਸ ਵੇਲੇ ਜੋ ਹਾਲਾਤ ਬਣੇ ਹੋਏ ਨੇ ਉਹ ਬੜੇ ਪੇਚੀਦਾ ਬਣੇ ਹੋਏ ਨੇ। ਨਵਜੋਤ ਸਿੰਘ ਸਿੱਧੂ ਹੁਣਾਂ ਦੀ ਗੱਲ ਕਰੀਏ ਤੇ ਮੈਂ ਸਮਝਦਾ ਕਿ ਕਿਤੇ ਨਾ ਕਿਤੇ ਉਹਨਾਂ ਦੇ ਲਫ਼ਜ਼ਾਂ ਦੇ ਵਿੱਚ ਮੈਨੂੰ ਸੱਚਾਈ ਵੀ ਨਜ਼ਰ ਆਉਂਦੀ ਹੈ, ਤੇ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਕਿਹਾ ਸੀਗਾ ਕਿ ਪੰਜਾਬ ਸਰਕਾਰ ਦੇ ਵਿੱਚ ਜੋ ਕਾਂਗਰਸ ਸਰਕਾਰ ਇਸ ਵੇਲੇ ਕੰਮ ਕਰ ਰਹੀ ਹੈ, ਉਹਦੇ ਵਿੱਚ ਜਿਹੜੀ ਬਾਦਲ ਪਰਿਵਾਰਾਂ ਦੀ ਦੋਨਾਂ ਪਿਓ ਪੁੱਤਾਂ ਦੀ ਜਿਹੜੀ ਦਖਲਅੰਦਾਜ਼ੀ, ਚਾਹੇ ਪੁਲਿਸ ਹੋਵੇ ਜਾਂ ਦੂਸਰਾ ਪ੍ਰਸ਼ਾਸਨਿਕ ਵਿਭਾਗ ਹੋਵੇ, ਮਹਿਕਮਾ ਹੋਵੇ, ਉਹਦੇ 'ਚ ਦਖਲਅੰਦਾਜ਼ੀ ਸਿੱਧੇ ਤੌਰ ਤੇ ਸਰਕਾਰ ਤੇ ਹੀ ਚਲਾ ਰਹੇ ਨੇ ਬਾਦਲ ਪਰਿਵਾਰ ਹੀ। ਤਾਂ ਇਸੇ ਤਰੀਕੇ ਦੇ ਨਾਲ ਜਿਹੜੇ ਬਰਨਾਲਾ ਤੋਂ ਆਮ ਆਦਮੀ ਪਾਰਟੀ ਦੇ ਜਿਹੜੇ ਹੈਗੇ ਨੇ ਵਿਧਾਇਕ ਗੁਰਪ੍ਰੀਤ ਜਿਹੜਾ ਹੈਗਾ ਇਹ ਗੁਰਮੀਤ ਸਿੰਘ ਮੀਤ ਹੇਰ, ਇਹਨਾਂ ਨੇ ਵੀ ਕੱਲ੍ਹ ਚੰਡੀਗੜ੍ਹ 'ਚ ਆਖਿਆ ਕਿ ਉਹ ਗੱਲ ਇਹ ਸੁਖਬੀਰ ਆਪਣੇ ਨਵਜੋਤ ਸਿੰਘ ਸਿੱਧੂ ਦੀ ਜਿਹੜੀ ਗੱਲ ਹੈ ਉਹ ਉਸੇ ਹਿਸਾਬ ਨਾਲ ਉਹਨਾਂ ਨੇ ਗੱਲ ਆਖੀ ਹੈ ਕਿ ਜੋ ਜਿਸ ਤਰੀਕੇ ਦੇ ਨਾਲ ਬਾਦਲ ਸਰਕਾਰ ਵੇਲੇ ਜੋ ਹਾਲਾਤ ਸੀਗੇ ਰੇਤ ਮਾਫੀਆ ਦਾ ਕੰਮ, ਚਾਹੇ ਕੇਬਲ ਮਾਫੀਆ ਦਾ ਕੰਮ ਜਾਂ ਦੂਸਰੇ ਹੋਰ ਸ਼ਰਾਬ ਦੇ ਤੁਸੀਂ ਦੇਖ ਲਓ ਕਿ ਜੋ ਨਜਾਇਜ਼ ਨਸ਼ਾ ਹੁੰਦਾ ਵਿਕਦਾ ਸੀਗਾ, ਉਹ ਕਹਿੰਦੇ ਵੀ ਹਾਲਾਤ ਦੇ ਉੱਥੇ ਦੇ ਉੱਥੇ ਹੀ ਨੇ, ਸਿਰਫ ਚਿਹਰੇ ਬਦਲੇ ਨੇ ਸਰਕਾਰਾਂ ਬਦਲ ਜਾਂਦੀਆਂ ਨੇ, ਪਰ ਉਹ ਜਿਹੜੀਆਂ ਨੀਤੀਆਂ ਨੇ, ਜਿਹੜੇ ਭ੍ਰਿਸ਼ਟਾਚਾਰੀ ਜੋ ਜਿਸ ਤਰੀਕੇ ਦੇ ਨਾਲ ਗੈਰ ਕਾਨੂੰਨੀ ਕੰਮ ਕੀਤੇ ਜਾਂਦੇ ਨੇ, ਉਹ ਨਹੀਂ ਬਦਲੇ, ਕੋਈ ਬਦਲਾਵ ਨਹੀਂ ਹੋਇਆ ਲੋਕਾਂ ਨੂੰ ਸਿਰਫ ਗੁੰਮਰਾਹ ਕਰਨ ਵਾਲੀ ਗੱਲ ਹੈ।
ਜੀ, ਜੀ। ਉਸ ਦੇ ਵਿੱਚ ਕੋਈ ਬਦਲਾਵ ਨਹੀਂ ਹੁੰਦਾ, ਜੀ।
ਸਿਆਸੀ ਪਾਰਟੀਆਂ ਜਿਹੜੀਆਂ ਨੇ, ਦੇਖੋ ਆਮ ਆਦਮੀ ਪਾਰਟੀ ਨੇ ਵੀ ਪਹਿਲਾਂ ਗੱਲ ਕੀਤੀ ਸੀ ਤੇ ਉਹੀ ਗੱਲ ਜਿਹੜੀ ਨਵਜੋਤ ਸਿੰਘ ਸਿੱਧੂ ਹੋਰੀ ਆਖ ਰਹੇ ਨੇ, ਕਿਤੇ ਨਾ ਕਿਤੇ ਦੋਨਾਂ ਜਿਹੜੇ ਲਫ਼ਜ਼ਾਂ ਦੇ ਵਿੱਚ ਤਾਲਮੇਲ ਕਿਤੇ ਨਾ ਕਿਤੇ ਹੈ। ਜੋ ਗੱਲ ਉਹ ਕਹਿ ਰਹੇ ਨੇ ਸਿੱਧੂ, ਉਹੀ ਗੱਲ ਜਿਹੜੀ ਹੈ ਆਮ ਆਦਮੀ ਪਾਰਟੀ ਵੀ ਪਹਿਲਾਂ ਵੀ ਕਹਿੰਦੀ ਸੀ। ਸੋ ਇਹਦੇ ਵਿੱਚ ਕੀ ਹੈ ਕਿ ਹਾਲਾਤ ਬਦਲ ਆਪਣੇ ਸਮੇਂ ਦੇ ਅਨੁਸਾਰ ਸਰਕਾਰਾਂ ਬਦਲ ਬਦਲ ਰਹੀਆਂ ਨੇ, ਪਰ ਕੰਮ ਜਿਹੜੇ ਨੇ ਉਹ ਉੱਥੇ ਦੇ ਉੱਥੇ ਖੜੇ ਨੇ।
ਉੱਥੇ ਦੇ ਉੱਥੇ ਖੜੇ ਨੇ, ਬਿਲਕੁਲ।
ਆਮ ਲੋਕਾਂ ਦੇ ਵਿੱਚ ਜੀਵਨ ਦੇ ਵਿੱਚ, ਜ਼ਿੰਦਗੀ ਦੇ ਵਿੱਚ ਕੋਈ ਬਦਲਾਵ ਨਹੀਂ ਹੁੰਦਾ। ਅੱਜ ਕਰੋਨਾ ਦੇ ਹਾਲਾਤ ਚੱਲ ਰਹੇ ਨੇ, ਤੁਸੀਂ ਆਪ ਦੇਖ ਲਓ ਕਿ ਲੋਕਾਂ ਨੂੰ ਕਿਵੇਂ ਮਿਲ ਰਿਹਾ ਜੀ।
ਜੀ ਜੀ ਬਿਲਕੁਲ।
ਲੋਕ ਆਪਣੇ ਤੁਸੀਂ ਇੱਕ ਪੈਨ ਤੋਂ ਲੈ ਕੇ ਨਿੱਕੀ ਤੋਂ ਨਿੱਕੀ ਚੀਜ਼ ਹੈ ਜਿਹੜੀ ਤੁਸੀਂ ਖਰੀਦਦੇ ਹੋ ਤਾਂ ਤੁਸੀਂ ਉਹਦੇ ਉੱਤੇ ਟੈਕਸ ਦਿੰਦੇ ਹੋ। ਕੀ ਉਸ ਟੈਕਸ ਦਾ ਜਿਹੜਾ ਤੁਹਾਨੂੰ ਰਿਵਾਰਡ ਹੈ, ਵਾਪਸੀ ਜਿਹੜੀ ਹੈਗੀ ਹੈ, ਜਾਂ ਤੁਹਾਡਾ ਉਹ ਟੈਕਸਾਂ ਦਾ ਜਿਹੜਾ ਲਾਭ ਆਮ ਲੋਕਾਂ ਨੂੰ ਮਿਲਣਾ ਚਾਹੀਦਾ ਹੈ, ਕਿ ਉਹ ਮਿਲ ਰਿਹਾ ਹੈ? ਉਹ ਜਿਹੜੀ ਦੁਰਵਰਤੋਂ ਹੈ ਸਰਕਾਰਾਂ ਵੱਲੋਂ, ਸਮੇਂ ਦੀਆਂ ਸਰਕਾਰਾਂ ਵੱਲੋਂ ਹਮੇਸ਼ਾ ਹੀ ਕੀਤੀਆਂ ਜਾਂਦੀਆਂ ਨੇ। ਤੇ ਇਹ ਜਿਹੜੀ ਚੀਜ਼ ਜੋ ਮੈਂ ਸਮਝਦਾ ਕਿ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਗੱਲ ਆਖੀ ਹੈ, ਉਹੀ ਗੱਲ ਜਿਹੜੀ ਆਮ ਆਦਮੀ ਪਾਰਟੀ ਦੇ ਜਿਹੜੇ ਵਿਧਾਇਕ ਨੇ ਉਹਨਾਂ ਨੇ ਵੀ ਆਖੀ ਹੈ। ਹੁਣ ਆਉਣ ਇਸ ਵੇਲੇ ਜੋ ਹਾਲਾਤ ਚੱਲੇ ਹੋਏ ਇਹਨਾਂ ਨੇ ਪੱਤੇ ਸਾਰੀਆਂ ਸਿਆਸੀ ਪਾਰਟੀਆਂ ਨੇ ਦਲਿਤ ਬੰਦੇ ਨੂੰ, ਦਲਿਤ ਆਗੂ ਨੂੰ ਜਿਹੜਾ ਹੈਗਾ ਉਹ ਉਪ ਮੁੱਖ ਮੰਤਰੀ, ਬੀਜੇਪੀ ਨੇ ਤਾਂ ਮੁੱਖ ਮੰਤਰੀ ਬਣਾਉਣ ਦੀ ਉਹ ਗੱਲ ਕੀਤੀ ਹੈ। ਦਲਿਤ ਪੱਤਾ ਜਿਹੜਾ ਹੈਗਾ ਇਸ ਵੇਲੇ ਸਿਆਸੀ ਪਾਰਟੀਆਂ ਖੇਡਣ ਦੇ ਮਤਲਬ ਮੂਡ ਦੇ ਵਿੱਚ ਨੇ ਕਿ ਸ਼ਾਇਦ ਸਾਨੂੰ ਕਿਤੇ ਨਾ ਕਿਤੋਂ ਮਤਲਬ ਇਹ ਸਾਡੀ ਪਾਰਟੀ ਜਿਹੜੀ ਹੈ ਉਹ ਅੱਗੇ ਆ ਜਾਏ। ਪਰ ਗੱਲ ਇਹ ਹੈ ਕਿ ਪੰਜਾਬ ਦੇ ਲੋਕਾਂ ਨੂੰ ਵੀ ਪਤਾ ਚੱਲ ਗਿਆ ਹੋਇਆ ਕਿ ਜੋ ਇਸ ਵੇਲੇ ਹਾਲਾਤ ਨੇ ਪੰਜਾਬ ਦੇ, ਕਿਸ ਤਰੀਕੇ ਨਾਲ ਸਿਆਸੀ ਪਾਰਟੀਆਂ ਜਿਹੜੀਆਂ ਨੇ ਲੋਕਾਂ ਨੂੰ ਗੁੰਮਰਾਹ ਕਰ ਰਹੀਆਂ ਨੇ, ਵਾਅਦੇ ਖਿਲਾਫੀ ਕਰ ਰਹੀਆਂ ਨੇ। ਸੋ ਗੱਲ ਇਹ ਹੈ ਕਿ ਮੈਂ ਪਹਿਲਾਂ ਵੀ ਇੱਕ ਗੱਲ ਅਕਸਰ ਕਹਿੰਦਾ ਕਿ ਜੇ ਸਿਆਸੀ ਆਗੂਆਂ ਦੀ ਨੀਤਾਂ ਸਾਫ਼ ਹੋਣ ਨਾ ਤੇ ਕਿਸੇ ਰਣਨੀਤੀ ਘਾੜੇ ਦੀ ਲੋੜ ਨਹੀਂ ਹੈ। ਲੋਕਾਂ ਨੇ ਆਪਣੇ ਆਪ ਹੀ ਵੋਟਾਂ ਦੇ ਦੇਣੀਆਂ ਜਦੋਂ ਲੋਕਾਂ ਨੇ ਦੇਖਣਾ ਬੱਲੇ ਬੱਲੇ ਵਧੀਆ ਕੰਮ ਹੋਇਆ, ਵਾਹ ਜੀ, ਕੰਮ ਬਹੁਤ ਵਧੀਆ ਕੀਤਾ ਇਸ ਬੰਦੇ ਨੇ ਔਰ ਸਾਨੂੰ ਇਸ ਬੰਦੇ ਨੂੰ ਦੁਬਾਰਾ ਚੁਣਨਾ ਚਾਹੀਦਾ ਤੇ ਲੋਕ ਜੋ ਮਰਜ਼ੀ ਹੋਣ ਉਸ ਬੰਦੇ ਨੂੰ ਵਾਪਸ ਦੁਬਾਰਾ ਚੁਣਦੇ ਨੇ। ਪਰ ਲੋਕ ਜਿਹੜੇ ਨੇ ਉਹਨਾਂ ਨੂੰ ਪਤਾ ਲੱਗ ਗਿਆ ਹੋਇਆ ਇਹ ਤੇ ਇੱਕ ਤਰੀਕੇ ਦੇ ਨਾਲ ਆਪਾਂ ਗੱਲ ਕਰੀਏ ਕਦੀ ਵਾਰੀਆਂ ਬੰਨੀਆਂ ਹੋਈਆਂ ਨੇ ਵੀ ਇਸ ਵਾਰੀ ਤੁਸੀਂ ਆਉਣਾ ਤੇ ਇਸ ਵਾਰੀ ਤੁਸੀਂ ਆਉਣਾ। ਜਿੱਦਾਂ ਕਿ ਉਹ ਜਨਰਲ ਜੇਜੇ ਸਿੰਘ ਹੋਰਾਂ ਨੇ ਕਿਹਾ ਸੀਗਾ ਕਿ ਇਹ ਤੇ ਪਹਿਲਾਂ ਹੀ ਜਿਹੜੇ ਇਹਦੇ ਭ੍ਰਿਸ਼ਟਾਚਾਰੀ ਤੇ ਸਿਆਸੀ ਬੰਦੇ ਨੇ ਪੂਰੀ ਤਰੀਕੇ ਦੇ ਨਾਲ ਗਲ ਗਲ ਤੱਕ, ਧੌਣ ਤੱਕ, ਸਾਰੇ ਸਿਰ ਤੱਕ ਵਿੱਚੇ ਫਸੇ ਹੋਏ ਨੇ ਤੇ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈਗੀ। ਇਹ ਤੇ ਪੰਜਾਬ ਦੇ ਹਾਲਾਤ ਜਿਹੜੇ ਨੇ ਨਾ, ਮਤਲਬ ਜਿੱਦਾਂ ਇੱਕ ਵਾਰੀ ਸੁਖਬੀਰ ਸਿੰਘ ਬਾਦਲ ਨੇ ਕਿਹਾ ਸੀਗਾ ਜਦੋਂ ਸੱਤਾ 'ਚ ਹੁੰਦੇ ਸੀਗੇ ਉਹਨਾਂ ਦੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਕਿ ਮੈਂ ਪੰਜਾਬ ਨੂੰ ਕੈਲੀਫੋਰਨੀਆ ਬਣਾ ਦਾਂਗਾ ਤੇ ਉਦੋਂ ਹਰਵਿੰਦਰ ਸਿੰਘ ਫੁਲਕਾ ਹੋਰਾਂ ਨੇ ਇੱਕ ਬੜੀ ਵਧੀਆ ਗੱਲ ਆਖੀ ਸੀ, ਕਹਿੰਦੇ ਸੁਖਬੀਰ ਹੋਰਾਂ ਨੇ ਇਸ ਪੰਜਾਬ ਨੂੰ ਕੈਲੀਫੋਰਨੀਆ ਤੇ ਕੀ ਬਣਾਉਣਾ ਹੈ, ਮੈਕਸੀਕੋ ਜ਼ਰੂਰ ਬਣਾ ਦਾਂਗੇ। ਸੋ ਜਿਸ ਤਰੀਕੇ ਦੇ ਨਾਲ ਮੈਕਸੀਕੋ ਦੇ ਵਿੱਚ ਨਸ਼ਾ ਤਸਕਰੀ ਵਧੀ ਹੈ, ਉਹ ਨਸ਼ੇ ਦੇ ਜਿਹੜੇ ਹਾਲਾਤ ਨੇ ਅੱਜ ਵੀ ਤੁਸੀਂ ਦੇਖ ਲਓ ਕਿ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਨਸ਼ਾ ਜਿਹੜਾ ਗੁਪਤ ਤਰੀਕੇ ਨਾਲ ਚੱਲੀ ਜਾਂਦਾ ਹੈ, ਥਾਣਿਆਂ ਨੂੰ ਨਹੀਂ ਪਤਾ। ਥਾਣੇ ਦੇ ਪਿੱਛੇ ਜਿਹੇ ਵੀ ਇੱਕ ਵੀਡੀਓ ਵਾਇਰਲ ਹੋਈਆਂ ਕਿ ਇੱਕ ਥਾਣੇ ਦੇ ਆਸ-ਪਾਸ ਦੇ ਮਾਹੌਲ ਦੇ ਵਿੱਚ ਕਿਸ ਤਰੀਕੇ ਦੇ ਨਾਲ ਨਸ਼ੇ ਦੀ ਤਸਕਰੀ ਹੁੰਦੀ ਹੈ, ਛੋਟੇ ਛੋਟੇ ਬੱਚੇ ਲੱਗੇ ਹੋਏ ਨੇ ਨਸ਼ੇ ਦੇ ਵਿੱਚ। ਕੀ ਗੱਲ ਸਰਕਾਰਾਂ ਨੂੰ ਨਹੀਂ ਪਤਾ? ਜੇ ਸਰਕਾਰਾਂ ਨੂੰ ਨਹੀਂ ਪਤਾ ਤੇ ਫਿਰ ਮੈਂ ਸਮਝਦਾ ਕਿ ਇਹਨਾਂ ਨੂੰ ਸੀਟ ਕੁਰਸੀ ਤੇ ਬੈਠਣ ਦਾ ਕੋਈ ਹੱਕ ਹੀ ਹੈ ਨਹੀਂ ਆ। ਜੇ ਇਹਨਾਂ ਨੂੰ ਪਤਾ ਹੈ ਤੇ ਇਹਦਾ ਮਤਲਬ ਕਿ ਇਹ ਜਾਣਬੁੱਝ ਕੇ ਨਸ਼ਾ ਤਸਕਰੀ ਆਪ ਕਰਵਾ ਰਹੇ ਨੇ। ਤੇ ਇਹਨਾਂ ਨੂੰ ਸਭ ਪਤਾ ਹੈ, ਇਹਨਾਂ ਨੂੰ ਜਿਹੜੀ ਚੀਜ਼ਾਂ ਹਾਲਾਤ ਨੇ ਉਹ ਬਹੁਤ ਹੀ ਜ਼ਿਆਦਾ ਇਸ ਦੇਸ਼ ਦੇ ਮਾੜੇ ਹੋਏ ਨੇ। ਆਮ ਪਬਲਿਕ ਜਿਹੜੀ ਹੈ ਪਿਸ ਰਹੀ ਹੈ। ਕਿਉਂ ਬਾਹਰ ਭੱਜ ਰਹੇ? ਜਿਹੜਾ ਯੂਥ ਹੈ ਉਹ ਇਸ ਦੇਸ਼ ਨੂੰ ਛੱਡਣ ਨੂੰ ਕਿਉਂ ਭੱਜ ਰਿਹਾ? ਇਸੇ ਕਾਰਨ ਹੈ ਕਿ ਇੱਥੇ ਕੋਈ ਵੀ ਹਾਲਾਤ, ਕੋਈ ਵੀ ਸਿਸਟਮ ਨਹੀਂ ਹੈਗਾ। ਇੱਥੇ ਆਮ ਲੋਕਾਂ ਨੂੰ ਜਿਹੜਾ ਉਹ ਸਮਝ ਲਓ ਜ਼ਿੰਦਗੀ ਜਿਹੜੀ ਹੈ ਇਸ ਵੇਲੇ ਮੈਂ ਸਖਤ ਲਫ਼ਜ਼ਾਂ 'ਚ ਕਹਾਂ ਤੇ ਜ਼ਿੰਦਗੀ ਜਿਹੜੀ ਹੈ ਸਿਆਸੀ ਆਗੂਆਂ ਨੇ ਸਾਡੀ ਜ਼ਿੰਦਗੀ ਨਰਕ ਤੋਂ ਭੈੜੀ ਕਰਤੀ ਹੋਈ ਹੈ।
ਜੀ, ਕੀ ਹੋਣਾ ਚਾਹੀਦਾ? ਜਿਵੇਂ ਸਿਆਸੀ ਲੋਕਾਂ ਨੇ ਜਨਤਾ ਦੀ ਜ਼ਿੰਦਗੀ ਜਿਹੜੀ ਉਹ ਨਰਕ ਬਣਾ ਦਿੱਤੀ ਹੈ, ਤੇ ਕੀ ਕੁਝ ਸੁਝਾਅ ਹੋਣੇ ਚਾਹੀਦੇ, ਜੇ ਤੁਹਾਡੇ ਕੋਈ ਸੁਝਾਅ ਹੋਣ ਕਿ ਅਸੀਂ ਪ੍ਰਸ਼ਾਸਨ ਤੱਕ ਲੋਕਾਂ ਦੀਆਂ ਗੱਲਾਂ ਨੂੰ ਪਹੁੰਚਾ ਸਕੀਏ?
ਦੇਖੋ, ਬਹੁਤ ਸਾਰੇ ਕੀ ਸਾਡੇ ਜੋ ਸੁਝਾਅ ਦੇਣ ਵਾਲੇ ਲੋਕਾਂ ਦੀ ਕਮੀ ਨਹੀਂ ਹੈ। ਬਹੁਤ ਸਮਝਦਾਰ ਲੋਕ ਬੈਠੇ ਨੇ। ਮੈਂ ਤੇ ਉਹਨਾਂ ਦੇ ਲਾਗੇ ਚਾਗੇ ਵੀ ਹੈ ਨਹੀਂ ਵੀ ਇਹੋ ਜਿਹੇ ਇੰਟੈਲੀਜੈਂਟ, ਇੰਨੇ ਇੰਟੈਲੈਕਚੁਅਲ, ਇੰਨੇ ਸਿਆਣੇ ਲੋਕ ਬੈਠੇ ਹੋਏ ਨੇ। ਪਰ ਗੱਲ ਇਹ ਹੈ ਕਿ ਸੁਝਾਅ ਉੱਥੇ ਮੈਂ ਪਹਿਲਾਂ ਵੀ ਇਹ ਗੱਲ ਕੀਤੀ ਹੈ, ਸੁਝਾਅ ਮੰਨਣਾ ਕਿਹਨੇ ਹੈ? ਇਹ ਜਦੋਂ ਲੋਕ ਵਿਦੇਸ਼ਾਂ ਦੇ ਵਿੱਚ ਜਾਂਦੇ ਆ ਬੀਬਾ ਜੀ, ਉੱਥੋਂ ਦੇ ਸਿਸਟਮ ਦੇਖਦੇ ਆ, ਕਿਹੜਾ ਸਿਆਸੀ ਆਗੂ ਹੈ ਜਿਹੜਾ ਯੂਰਪ ਨਹੀਂ ਜਾਂਦਾ, ਜਿਹੜਾ USA ਨਹੀਂ ਜਾਂਦਾ, ਜਿਹੜਾ ਦੁਬਈ ਨਹੀਂ ਜਾਂਦਾ? ਛੁੱਟੀਆਂ ਕੱਟਣ ਵਾਸਤੇ ਤਾਂ ਉੱਥੇ ਚਲੇ ਜਾਂਦੇ ਨੇ। ਇੱਥੇ ਤੇ ਮੈਂ ਕੁਝ ਇਹੋ ਜਿਹੇ ਵੀ ਸਿਆਸੀ ਆਗੂ ਨੇ ਜਿਹੜੇ ਮੈਂ ਹੁਣ ਤੁਹਾਨੂੰ ਕੀ ਦੱਸਾਂ, ਐਸ਼ ਪ੍ਰਸਤੀ ਕਰਨ ਵਾਸਤੇ ਉੱਥੇ ਥਾਈਲੈਂਡ ਵਗੈਰਾ ਪਤਾਇਆ ਤੁਰੇ ਫਿਰਦੇ ਨੇ। ਤੇ ਜਦੋਂ ਛੁੱਟੀਆਂ ਪੈਂਦੀਆਂ ਪਤਾਇਆ, ਹੁਣ ਸਾਰਿਆਂ ਨੂੰ ਪਤਾ ਵੀ ਉੱਥੇ ਪਤਾਇਆ ਕੀ ਹੁੰਦਾ।
ਦੇ ਨਾਲ ਹੀ ਵਰਿੰਦਰ ਜੀ, ਚਰਚਾ ਦਾ ਵਿਸ਼ਾ ਨੂੰ ਮੈਂ ਵਿਰਾਮ ਦਿੰਦੀ ਹਾਂ। ਤੁਸੀਂ ਜਾਣਕਾਰੀਆਂ ਸਾਂਝੀ ਕੀਤੀ, ਤੁਹਾਡਾ ਬਹੁਤ ਬਹੁਤ ਧੰਨਵਾਦ।
ਸ਼ੁਕਰੀਆ ਜੀ ਆਰਤੀ ਜੀ।
ਇੱਕ ਪਾਸੇ ਸਿਆਸਤ, ਇੱਕ ਪਾਸੇ ਪ੍ਰਸ਼ਾਸਨ ਅਤੇ ਦੂਜੇ ਪਾਸੇ ਭ੍ਰਿਸ਼ਟਾਚਾਰ ਦੇ ਚੱਕਰ ਵਿੱਚ ਪਿਸ ਰਹੀ ਆਮ ਜਨਤਾ, ਜੋ ਅਕਸਰ ਇਨਸਾਫ ਦੀ ਮੰਗ ਤਾਂ ਕਰਦੇ ਹਨ ਪਰ ਉਹਨਾਂ ਨੂੰ ਕਦੇ ਇਨਸਾਫ ਨਹੀਂ ਮਿਲਦਾ। ਭਾਰਤ ਦੇ ਸਿਸਟਮ ਦੇ ਉੱਤੇ ਤੁਹਾਡੀ ਕੀ ਰਾਏ ਹੈ, ਸਾਨੂੰ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਸ਼ੇਅਰ ਕਰੋ ਤਾਂ ਜੋ ਤੁਹਾਡੇ ਵਿਚਾਰਾਂ ਨੂੰ ਅਸੀਂ ਚਰਚਾ ਦਾ ਵਿਸ਼ਾ ਪ੍ਰੋਗਰਾਮ ਦਾ ਹਿੱਸਾ ਬਣਾ ਸਕੀਏ। ਇਸੇ ਤਰ੍ਹਾਂ ਹੀ ਕੱਲ ਫਿਰ ਹਾਜ਼ਰ ਹੋਵਾਂਗੇ ਵੱਖ-ਵੱਖ ਮੁੱਦਿਆਂ ਨੂੰ ਲੈ ਕੇ। ਤੁਸੀਂ ਬਣੇ ਰਹੋ SMZ news ਦੇ ਨਾਲ।